ਤੇ ਮੇਰੇ ਹੋਰ ਸਾਰੇ ਕੰਮ ਤਾਂ ਹੋ ਗਏ, ਪਾਣੀ ਜਿਹਾ ਸੀਗਾ ਇਹ ਵੀ ਸਾਫ਼ ਹੋ ਗਿਆ। ਮੈਂ ਹੁਣ ਨਾ ਅੱਜ ਰੱਖੜੀਆਂ, ਮੈਂ ਜਾਈ ਆਵਾਂ। ਦੇਖੀ ਮੈਨੂੰ ਕਿਸੇ ਨੇ ਫੋਨ ਵੀ ਨਹੀਂ ਕੀਤਾ ਹੈਗਾ। ਜੇ ਮੇਰਾ ਸਕਾ ਭਾਈ ਹੁੰਦਾ ਅੱਜ ਮੈਨੂੰ ਫੋਨ ਨਾ ਕਰਦਾ, ਪਰ ਮੇਰਾ ਤਾਂ ਬਹੁਤ ਜੀ ਕਰਦਾ ਜਾਣ ਨੂੰ ਹਨਾ ਰੱਖੜੀਆਂ ਤੇ। ਚਲ ਮੇਰੇ ਤਾਏ ਦਾ ਮੁੰਡਾ ਤਾਂ ਹੈਗਾ, ਉਹਦੇ ਰੱਖੜੀ ਬੰਨ੍ਹ ਆਉਂਦੀ ਆ ਮੈਂ। ਮੇਰੇ ਤਾਏ ਦਾ ਮੁੰਡਾ ਤਾਂ ਮੇਰਾ ਕਰਦਾ, ਪਰ ਉਹ ਤਾਈ ਨਹੀਂ ਕਰਦੀ ਹੈਗੀ। ਚਲ ਕੋਈ ਨਾ, ਤੇ ਨਾ ਤਾਈ ਥੋੜਾ ਬਹੁਤਾ ਬੋਲ ਲੂਗੀ, ਪਰ ਮੈਂ ਰੱਖੜੀ ਬੰਨ੍ਹਿਆ, ਮੈਨੂੰ ਚਾਅ ਆ ਰੱਖੜੀ ਬੰਨਣ ਦਾ। ਦੱਸ, ਸਾਡੇ ਦੋ ਭੈਣਾਂ ਹੀ ਸੀਗੀਆਂ, ਹੁਣ ਮੇਰਾ ਭਾਈ ਹੋਇਆ ਨਹੀਂ ਹੈਗਾ, ਮੇਰੇ ਮਾਂ ਪਿਓ ਵੀ ਨਹੀਂ ਹੈਗੇ, ਸਾਨੂੰ ਤਾਂ ਕਿਸੇ ਨੇ ਫੋਨ ਹੀ ਨਹੀਂ ਕੀਤਾ ਰੱਖੜੀ ਦੇ ਉੱਤੇ। ਚੱਲ ਕੋਈ ਨਾ, ਹੁਣ ਮੈਂ ਤਿਆਰ ਤਿਊਰ ਤਾਂ ਹੋ ਗਈ ਹਨਾ, ਹੁਣ ਮੈਂ ਜਾਈ ਆਉਣੀ ਆ। ਮੰਮੀ ਨੂੰ ਦੱਸਿਆ ਮੈਂ ਮਾੜਾ ਜਿਹਾ, ਮੰਮੀ ਨੂੰ ਦੱਸਦਾ ਮੈਂ।
ਮੈਂ ਤਾਂ ਕਿਹਾ ਤੂੰ ਕੰਮ ਕਰਦੀ ਹੋਵੇਂਗੀ, ਤੂੰ ਤਿਆਰ ਹੋ ਕੇ ਆ ਗਈ। ਕਿੱਧਰ ਨੂੰ ਤਿਆਰੀ ਖਿੱਚ ਲਈ?
ਮੰਮੀ, ਮੈਂ ਰੱਖੜੀ ਬੰਨਣ ਜਾਣਾ ਸੀਗਾ ਅੱਜ, ਰੱਖੜੀਆਂ ਨੇ, ਮੇਰਾ ਵੀ ਜੀ ਕਰਦਾ ਰੱਖੜੀ ਬੰਨ੍ਹ ਕੇ ਆਉਣ ਨੂੰ।
ਤੂੰ ਕਿਹਦੇ ਰੱਖੜੀ ਬੰਨਣ ਜਾਣਾ ਹੈ? ਭਾਈ ਤੇਰੇ ਹੈ ਨਹੀਂ।
ਮੰਮੀ, ਮੇਰੇ ਤਾਏ ਦਾ ਮੁੰਡਾ ਤਾਂ ਹੈਗਾ ਹੀ, ਮੈਂ ਤਾਏ ਦੇ ਮੁੰਡੇ ਤੇ ਰੱਖੜੀ ਬੰਨ੍ਹ ਆਊਂ।
ਪਿਛਲੇ ਸਾਲ ਗਈ ਸੀ, ਕਿੰਨੀ ਇੱਜ਼ਤ ਕਰੀ ਉਹਨਾਂ ਨੇ। ਤਾਏ ਦੇ ਮੁੰਡੇ ਰੱਖੜੀ ਬੰਨਣ ਜਾਣਾ ਹੈ। ਕੀ ਗੱਲ? ਮੇਰੇ ਭਾਈ ਨੇ ਆਉਣਾ ਅੱਜ, ਰੋਟੀ ਪਾਣੀ ਕੌਣ ਬਣਾਊ? ਰੱਖੜੀ ਬਣਾਉਣ ਆਉਣਾ ਉਹਨੇ, ਐਡੀ ਦੂਰੋਂ ਆਉਣਾ ਹੈ।
ਮੰਮੀ, ਸਾਰਾ ਕੁਝ ਬਣਿਆ ਪਿਆ, ਦਾਲ ਸਬਜ਼ੀ ਬਣੀ ਪਈ ਹੈ, ਮੈਂ ਬਸ ਨਾ ਅੱਧੇ ਘੰਟੇ 'ਚ ਮੁੜ ਆਊਂ ਰੱਖੜੀ ਬੰਨ੍ਹ ਕੇ।
ਚੰਗਾ, ਜਾਇਆ ਭਾਈ, ਛੇਤੀ ਮੁੜ ਆਈਂ, ਹੋਰ ਹਾਰ ਪਵਾਇਆ ਉਹਨਾਂ ਤੋਂ ਵੱਡਾ।
ਮੰਮੀ ਵੀ ਹੁਣ ਐਂ ਕਹੀ ਜਾਂਦੇ ਨੇ, ਉਹ ਤਾਂ ਮੈਨੂੰ ਪਤਾ ਹੀ ਹੈ ਤਾਈ ਨੇ ਮੇਰੇ ਨਾਲ ਕੀ ਕਰਨਾ, ਪਿਛਲੇ ਸਾਲ ਤਾਈ ਨੇ ਮੇਰੇ ਨਾਲ ਕੀ ਕੀਤਾ ਸੀ। ਪਰ ਹੁਣ ਆਏ ਆ, ਮੇਰਾ ਤਾਂ ਜੀ ਕਰਦਾ ਮੈਂ ਰੱਖੜੀ ਬੰਨ੍ਹ ਕੇ ਆਵਾਂ, ਤਾਈ ਦਾ ਮੁੰਡਾ ਤਾਂ ਨਹੀਂ ਐਂ ਕਰਦਾ ਮੇਰੇ ਨਾਲ। ਕੋਈ ਨਾ, ਮੈਂ ਜਾਈ ਆਉਣੀ ਆ। ਬਸ ਮੈਨੂੰ ਨਾ ਪਹਿਲਾਂ ਬੱਸ ਨਹੀਂ ਲੇਟ ਮਿਲੀ ਆ, ਹੁਣ ਇਹ ਮੈਨੂੰ ਘਰੇ ਮਿਲ ਜਾਣ ਵੀਰੇ ਹੁਣੇ। ਅੱਜ ਗੇਟ ਵੀ ਬੰਦ ਕਰੀ ਫਿਰਦੇ ਆ। ਮੇਰੀ ਸੱਸ ਮੈਨੂੰ ਬੋਲੂਗੀ, ਅੱਧਾ ਘੰਟਾ ਹੋ ਗਿਆ, ਖੋਲਦੇ ਹੀ ਨਹੀਂ। ਇਹਨਾਂ ਨੇ ਕਿਹੜੇ ਖੋਲਣੇ ਆ, ਮੈਨੂੰ ਆਪ ਹੀ ਖੋਲਣਾ ਪੈਣਾ। ਆਪ ਹੀ ਜਾਂਦੀ ਆ, ਦੇਖਦੀ ਆ। ਦੇਖਾਂ ਘਰੇ ਹੈਗੇ ਆ ਕਿ ਨਹੀਂ ਹੈਗੇ। ਤਾਈ ਨੇ ਕਹਿਣਾ ਆ ਗਈ ਤਿੱਖੜ ਦੁਪਹਿਰੇ, ਪਰ ਮੈਨੂੰ ਬੱਸ ਹੀ ਲੇਟ ਹੋ ਗਈ, ਮੈਂ ਵੀ ਕੀ ਕਰਾਂ। ਤਾਈ!
ਲੈ ਆ ਗਈ ਜੈ ਵੱਡੀ। ਮੈਂ 20 ਵਾਰੀ ਅੱਗੇ ਝਾੜ ਝੰਬ ਕਰਕੇ ਤੋਰੀ ਆ, ਪੈਸੇ ਇਕੱਠੇ ਕਰਨ ਆ ਗਈ। ਮਸਾਂ ਆਉਂਦਾ ਇਹਨਾਂ ਨੂੰ ਦਿਨ ਰੱਖੜੀਆਂ ਦਾ, ਨਹੀਂ ਅਗਲਾ ਕਹਿੰਦਾ ਮੇਰਾ ਆਪਦਾ ਭਾਈ ਹੈ ਨਹੀਂ, ਮੈਂ ਕਾਸ ਨੂੰ ਜਾਵਾਂ।
ਆ ਬੈਠੀ ਆ ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਾਈ, ਕੀ ਕਰੀ ਜਾਂਦੀ ਸੀ?
ਕੁਛ ਨਹੀਂ ਕਰਦੀ, ਬਸ ਕੰਮ ਧੰਦੇ ਕਰਦੇ ਆ ਆਪਦੇ।
ਤਾਈ, ਇਹ ਕੀ ਆ?
ਚਾਦਰ ਆ।
ਅੱਛਾ।
ਹੋਰ ਤਾਈ, ਵੀਰੇ ਹੁਣੀ?
ਵੀਰੇ ਹੁਣ ਕੰਮ ਧੰਦਾ ਕਰਨ ਗਏ ਆਪਦਾ। ਇੱਕ ਖੇਤ ਗਿਆ ਵਾ, ਇੱਕ ਦੁੱਧ ਦਾ ਹਿਸਾਬ ਸੂਬ ਕਰਨ ਗਿਆ ਵਾ।
ਕਦੋਂ ਆਉਣਗੇ ਤਾਈ ਉਹ? ਮੈਂ ਰੱਖੜੀ ਬੰਨਣ ਆਈ ਸੀ।
ਆਹੋ, ਪਤਾ ਮੈਨੂੰ ਵੀ ਤੂੰ ਰੱਖੜੀ ਬੰਨਣ ਆਈ ਆ 100 ਰੁਪਈਆ ਲੈਣ ਦੀ ਮਾਰੀ।
ਤਾਈ ਕਾਹਨੂੰ ਮੈਂ 100 ਰੁਪਏ ਲੈਣ, ਮੈਂ ਤਾਂ ਉਹਨਾਂ ਦਾ ਵੀਰੇ ਹੁਣਾਂ ਦੇ ਰੱਖੜੀ ਬੰਨਣ ਆਈ ਆ। ਤੇ ਮੇਰਾ ਵੀਰਾ ਆਪਦਾ ਹੈ ਨਹੀਂ ਗਾ ਨਾ, ਤਾਂ ਕਰਕੇ ਮੈਂ ਆਈ ਆ। ਮੇਰਾ ਬਹੁਤ ਜੀ ਕਰਦਾ ਸੀਗਾ।
ਕਲੈਣੀ ਸੀ ਤਾਂ ਹੀ ਤਾਂ ਆਪਦੇ ਹੋਇਆ ਨਹੀਂ, ਹੁਣ ਸਾਡੇ ਖਾਣ ਆ ਜਾ।
ਹਾਏ ਤਾਈ, ਐਂ ਕਾਹਤੋਂ ਕਹਿੰਨੀ ਆ? ਅਸੀਂ ਕਲਿਆਣੀਆਂ ਕਾਹਤੋਂ ਸੀਗੀਆਂ ਤਾਈ? ਸਾਡੇ ਹੋਇਆ ਹੀ ਨਹੀਂ।
ਕੋਈ ਨਾ, ਰੱਖ ਜਾ, ਜਦੋਂ ਆਉਣਗੇ ਬੰਨ ਲੈਣਗੇ ਆਪੇ।
ਨਾ ਤਾਈ, ਐਂ ਕਾਹਤੋਂ ਕਰਦੀ ਆ? ਮੈਂ ਬੰਨ ਜੂੰਗੀ, ਵੀਰੇ ਉਹਨਾਂ ਨੂੰ ਫੋਨ ਕਰਦੇ।
ਹੁਣ ਹੈ ਨਹੀਂ ਉਹਨਾਂ ਕੋਲੇ, ਮੇਰੇ ਕੋਲ ਟਾਈਮ ਨਹੀਂ ਨਾ ਉਹਨਾਂ ਕੋਲੇ ਟਾਈਮ।
ਤਾਈ ਦੇਖੀ ਕਿਉਂ ਕਰਦੀ ਆ? ਤਾਏ ਦੇ ਮੁੰਡੇ ਹੋਏ ਕਿ ਆਪਦੇ ਹੋਏ, ਭਾਈ ਤਾਂ ਭਾਈ ਹੁੰਦੇ ਨੇ।
ਮੈਂ ਤੈਨੂੰ ਕਹਿਤਾ ਨਾ ਇੱਕ ਵਾਰੀ ਵੀ ਰੱਖ ਜਾ ਇੱਥੇ, ਆਪੇ ਆ ਕੇ ਬੰਨ ਲੈਣਗੇ।
ਤਾਈ ਮੈਨੂੰ ਤਾਂ ਲੱਗਦਾ ਵੀਰੇ ਹੁਣ ਜਿਵੇਂ ਅੰਦਰ ਬੋਲਦੇ ਹੁੰਦੇ, ਮੈਨੂੰ ਆਵਾਜ਼ ਆਉਂਦੀ ਆ। ਤਾਈ ਹਾਕ ਮਾਰਦੇ।
ਨਾ ਤੈਨੂੰ ਮੈਂ ਜਦੋਂ ਕਹੀ ਜਾਂਦੀ ਵੀ ਹੈ ਨਹੀਂ ਕਿ ਘਰੇ, ਲੈ ਅੰਦਰ ਬੋਲਦੇ ਆ, ਕਿੱਥੇ ਅੰਦਰ ਬੋਲਦੇ ਆ? ਮੈਨੂੰ ਤਾਂ ਦਿਸੇ ਨਹੀਂ ਕਿਤੇ ਬੋਲਦੇ।
ਤਾਈ ਉਹ ਬੋਲੀ ਤੇ ਜਾਂਦੇ ਨੇ। ਵੀਰੇ!
ਹੈ ਨਹੀਂ ਗਏ, ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀਰੇ।
ਵੀਰੇ ਆ ਜਾਓ, ਦੇਖੀ ਰੱਖੜੀ ਬਣਾ ਲਓ। ਮੈਂ ਤਾਂ ਤਾਈ ਸੱਸ ਵੀ ਮੇਰੀ ਗੁੱਸੇ ਹੁੰਦੀ, ਤਾਂ ਉਹਦੇ ਨਾਲ ਵੀ ਗੁੱਸੇ ਹੋ ਕੇ ਆਈ ਆ।
ਹੈ ਨਹੀਂ ਗੇ ਕਿਤੇ, ਹਾਕ ਨਾ ਮਾਰਦੀ।
ਉਹ ਵੀ ਕਹਿੰਦੀ ਸੀ ਕਿ ਤੂੰ ਬਾਹਰ ਅੱਗੇ ਅੱਗੇ ਤੂੰ ਕੀ ਇੱਕ ਬੇਇੱਜ਼ਤੀ ਕਰਾ ਕੇ ਆਈ ਆ, ਤਾਈ ਕਾਹਤੋਂ ਤੂੰ ਐਂ ਕਰਦੀ ਆ?
ਰੱਖੜੀਆਂ ਆ ਗਈਆਂ ਨੇੜੇ, ਗਾਣਾ ਦੱਸ ਕਿਹੜਾ ਪਾਈ।
ਗਾਣਾ ਯਾਰ ਲੱਭਦੇ ਅੱਜ ਕੱਲ੍ਹ ਨਵੇਂ ਹੀ ਬਹੁਤ ਆਈ ਜਾਂਦੇ ਨੇ ਯਾਰ, ਇਹ ਗਾਣਾ ਕੱਢੀ ਜਾਂਦਾ।
ਹਾਂ। ਭੈਣ ਹੀ ਲੱਗਦੀ ਓਏ ਰੱਖੜੀ ਬੰਨਣ, ਦੇਖੀ ਇੱਕ ਮਿੰਟ।
ਛੱਡ ਤੂੰ, ਵਿਹਲੀ ਯਾਰ, ਰੋਜ਼ ਆ ਜਾਂਦੀ ਆ ਮੂੰਹ ਚੱਕ ਕੇ ਵੀ।
ਦੇਖ ਕੇ ਤਾਂ ਆਈਏ, ਰੁਕ ਜਾ, ਭੈਣ ਮਸਾਂ ਤਾਂ ਆਉਂਦੀ ਆ ਇੰਨੇ ਟਾਈਮ ਬਾਅਦ ਉਹ। ਆਏ ਭੈਣੇ, ਕਦੋਂ ਆਈ ਸੀ ਤੂੰ?
ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ ਵੀਰੇ, ਵਧੀਆ ਵਧੀਆ, ਸਭ ਠੀਕ ਆ।
ਹੋਰ ਸੁਣਾ? ਘਰੇ ਠੀਕ ਸੀ ਸਾਰੇ?
ਹਾਂ ਵੀ ਵੀਰੇ ਸਤਿ ਸ੍ਰੀ ਅਕਾਲ।
ਹਾਂ ਠੀਕ ਆ ਠੀਕ ਆ, ਬਹਿ ਜਾ, ਕੋਈ ਨਹੀਂ ਬਸ।
ਤੁਸੀਂ ਵੀਰੇ ਅੰਦਰ ਹੀ ਸੀਗੇ?
ਹਾਂ ਭੈਣੇ, ਬਸ ਉਹ
ਲੈ ਬਾਹਰੇ ਜਵਾਬ ਸਵਾਲ ਨਾ ਕਰ। ਕੀ ਅੰਦਰ ਸੀ? ਅੰਦਰ ਜੇ ਆ ਕੇ ਜਵਾਕ ਬਹਿ ਗਏ 2 ਮਿੰਟ, ਫੇਰ ਕੀ ਹੋ ਗਿਆ?
ਚੱਲ ਆਏ ਸੀ ਉੱਥੋਂ ਭੈਣੇ, ਖੇਤੋਂ ਆਏ ਸੀ।
ਵੀਰੇ ਮੈਂ ਤੁਹਾਡੇ ਰੱਖੜੀ ਬੰਨਣ ਆਈ, ਇਸ ਲਈ ਮੈਂ ਤੁਹਾਡੇ ਰੱਖੜੀ ਬੰਨਦਾ।
ਆਏ ਲਿਆ ਲਿਆ
ਚੱਲ ਚੱਲ ਪਿੱਛੇ ਹੋ ਪਿੱਛੇ।
ਉਹ ਲੈ
ਕਰਦਾ ਕੀ ਹੈ? ਚੱਲ ਹੋ ਪਿੱਛੇ। ਤੈਨੂੰ ਮੈਂ ਕਹਿਤਾ ਨਾ ਵੀ ਰੱਖ ਜਾ, ਆਪੇ ਬੰਨ ਲੈਣਗੇ ਇਹ।
ਭੈਣ,
ਸੁਣਦੀ ਤੂੰ ਨਹੀਂ।
ਹਾਏ ਤਾਈ ਮੈਨੂੰ ਬੰਨ ਲੈਣ ਦੇ ਹੁਣ ਤਾਂ।
ਮੈਂ ਤਾਂ ਭੈਣ ਤੋਂ ਹੀ ਰੱਖੜੀ ਬਣਾਉਣੀ ਆ ਭੈਣੇ, ਤੂੰ ਬੰਨ।
ਨਹੀਂ ਨਹੀਂ, ਚੱਲ ਪਿੱਛੇ ਹੋ।
ਨਹੀਂ, ਮੈਂ ਭੈਣ ਤੋਂ ਰੱਖੜੀ ਬਣਾਉਣੀ ਆ।
ਬਣਾਉਣੀ ਐ ਇਹਨੇ ਰੱਖੜੀ, ਵੱਡਾ ਭੈਣ ਵਾਲਾ ਰਹਿੰਦਾ ਨਹੀਂ ਲੱਤਾਂ।
ਲੈ
ਤਾਈ ਮੈਨੂੰ ਬੰਨ ਲੈਣ ਦੇ ਹੁਣ ਤਾਂ, ਵੀਰੇ ਹੁਣੀ ਵੀ ਘਰੇ ਆ ਗਏ। ਐਂ ਕਾਹਤੋਂ ਕਰਦੀ ਆ?
ਜਾ ਤੂੰ।
ਬੇਬੇ, ਹੁਣ ਤੂੰ ਕਾਹਤੋਂ ਐਵੇਂ ਖਰਾਬ ਕਰਦੀ ਆ? ਮਸਾਂ ਮਸਾਂ ਤਾਂ ਭੈਣ ਆਉਂਦੀ ਆ। ਭੈਣੇ ਤੂੰ ਬੰਦ ਦੇ ਤਾਂ ਬੋਲੀ ਜਾਣਾ
ਹਾਂ
ਆਉਂਦੀ ਆ ਭੈਣ ਮਸਾਂ ਮਸਾਂ।
ਇਹਨੇ।
ਨਹੀਂ ਬਣਾਉਣੀ, ਜਦ ਮੈਂ ਤੈਨੂੰ ਇੱਕ ਵਾਰੀ ਕਹਤਾ ਸੁਣਦਾ ਹੀ ਨਹੀਂ।
ਲੈ
ਵੀਰੇ ਤੂੰ ਬਣਾ ਲੈ।
ਨਹੀਂ ਬਣਾਉਣੀ ਨਾ ਕਹਤਾ ਇੱਕ ਵਾਰ ਬੇਬੇ ਨੇ।
ਆਏ ਤਾਈ ਤੂੰ ਐਂ ਕਾਹਤੋਂ ਕਰਦੀ, ਬੰਨ ਲੈਣ, ਮੈਂ ਕਿੰਨੇ ਚਾਵਾਂ ਨਾਲ ਲੈ ਕੇ ਆਈ ਹਾਂ ਰੱਖੜੀ। ਮੇਰੇ ਤਾਂ ਮਾਂ ਪਿਓ ਵੀ ਹੈ ਨੀ, ਰੱਬ ਨੇ ਸਾਨੂੰ ਭਾਈ ਵੀ ਨੀ ਦਿੱਤਾ।
ਕੋਈ ਨਾ ਭੈਣੇ, ਹੋਰ ਚਾਹ ਪਾਣੀ ਪੀ ਲਿਆ ਸੀ ਤੂੰ? ਰੋ ਨਾ ਭੈਣੇ, ਚਾਹ ਪਾਣੀ ਪੀ ਲਿਆ ਸੀ ਤੂੰ?
ਬਹਿ ਜਾ ਟੱਕੇ ਰਾਮ ਨਾਲ, ਪਿਆ ਤਾਂ ਮੈਂ ਚਾਹ ਪਾਣੀ ਸਾਰਾ।
ਹਾਂ।
ਪੀ ਲਈ ਸੀ ਭੈਣੇ ਤੂੰ ਚਾਹ?
ਵੱਡਾ ਚਾਹ ਪਾਣੀ
ਹਾਂ ਵੀਰੇ ਪੀ ਲਈ ਸੀ।
ਤੂੰ ਰੋ ਨਾ ਭੈਣੇ, ਬਸ ਚੁੱਪ ਕਰ ਜਾ ਨਾ। ਰੋਈ ਤਾਂ ਸੁਣਨਾ ਹੁੰਦਾ ਤਿਉਹਾਰਾਂ ਦੇ ਵੇਲੇ।
ਬਰੇ ਦਿਨਾਂ ਦਿਨ ਸਾਡੇ ਘਰੇ ਆ ਕੇ ਮੈਂ ਸੋਗ ਪਾਇਆ।
ਬਸ ਬਸ ਚੁੱਪ ਕਰ ਜਾ। ਤੂੰ ਰੱਖ ਜਾ ਭੈਣੇ, ਕੋਈ ਨਾ, ਰੱਖੜੀ ਮੈਂ ਬੰਨ ਲੂੰਗਾ, ਕੋਈ ਨਾ।
ਵੀਰੇ ਬੰਨ ਲਈ ਚੰਗਾ।
ਹਾਂ, ਕੋਈ ਨਾ ਭੈਣੇ।
ਚੰਗਾ ਵੀਰੇ ਮੈਂ ਜਾਨੀ ਆ, ਮੇਰੀ ਸੱਸ ਕਹਿੰਦੀ ਸੀ ਜਲਦੀ ਮੁੜ ਆਈ, ਮਸਾਂ ਆਈ ਕਹਿ ਕੇ ਹੁਣ ਮੈਂ ਅੱਧਾ ਘੰਟਾ।
ਹਾਂ, ਜਾ ਜਾ। ਹਾਂ, ਐਵੇਂ ਆ ਗਈ ਮੂੰਹ ਚੱਕ ਕੇ।
ਜਹਾਂ ਤੇਰੀ ਗੱਡੀ ਆਉਣ ਵਾਲੀ ਆ, ਗੱਡੀ ਨਾ ਲੰਘ ਜਾ ਕਿਤੇ, ਟਾਈਮ ਹੋਇਆ ਪਿਆ ਗੱਡੀ ਦਾ।
ਨਹੀਂ ਤਾਈ ਮੈਂ ਜਾਨੀ ਆ। ਚੰਗਾ ਵੀਰੇ।
ਹਾਂ, ਗੱਡੀ ਟਾਈਮ ਹੋਇਆ ਪਿਆ।
ਚੱਲ ਚੰਗਾ ਭੈਣੇ।
ਚੰਗਾ ਵੀਰੇ।
ਜਾ ਜਾ।
ਚੰਗਾ ਤਾਈ।
ਚੰਗਾ ਭੈਣੇ।
ਚੰਗਾ ਵੀਰੇ।
ਰੱਖੜੀ ਦੇ ਭੈਣੇ ਇਹਨਾਂ ਨੇ ਬੰਨਣ ਨਹੀਂ ਦੇਣੀ, ਚੱਲ ਕੋਈ ਨਾ, ਮੈਂ ਬੰਨੂਗਾ ਜੇ ਟਾਈਮ ਲੱਗਿਆ।
ਚੰਗਾ ਵੀਰੇ ਤੂੰ ਬੰਨ ਲਈ। ਹਾਂ।
ਲੈ ਬੇਬੇ ਦੇਖ ਲੈ, ਲੱਡੂ ਚੱਕ ਲਈ ਆਈ ਸੀ ਪੈਸੇ ਲੈਣ।
ਰੱਖ ਦੇ ਇੱਧਰ।
ਹਾਂ।
ਬਾਹਲਾ ਹੇਜ ਵਾਲਾ ਭੈਣ ਵਾਲਾ ਖਾ ਲੂ।
ਇੱਕ ਇੱਕ ਭਰਾ ਵੀਰ ਹਰੇਕ ਦੇ ਹੋਣਾ ਚਾਹੀਦਾ, ਪਰਮਾਤਮਾ ਨੇ ਸਾਨੂੰ ਭਰਾ ਹੀ ਨਹੀਂ ਦਿੱਤਾ ਹੈਗਾ। ਤਾਈ ਕਿੰਨਾ ਬੋਲਦੀ ਹੈ। ਦੇਖੀ ਮੈਂ ਇੰਨੇ ਪਿਆਰ ਨਾਲ ਰੱਖੜੀਆਂ ਲੈ ਕੇ ਆਈ ਹਾਂ, ਮੈਂ ਤਾਂ ਰੱਖੜੀਆਂ ਹੀ ਨਹੀਂ ਬਣਾਈਆਂ।
ਵੀ ਕੋਲ ਅੜਕ ਮੈਂ ਮੱਥਾ ਮੱਥਾ ਟੇਕ ਜਾਂਦਾ। ਹੁਣ ਕਿੱਥੇ ਜਾਣਾ?
ਉਹ ਮੇਰੇ ਗੈਸ ਜੀ ਬਣ ਗਈ, ਮੈਂ ਮਾੜਾ ਜਿਹਾ ਦਵਾਈ ਲਿਆ, ਮੈਂ ਕਹਿ ਕੇ ਆਇਆ ਸੀ ਡਾਕਟਰ।
ਆਈ ਸੀ ਨਾ ਕਲੈਣੀ ਕਰ ਗਈ ਕੁਛ ਨਹੀਂ।
ਲੈ, ਉਹ ਨਾ ਕਰ ਗਈ ਹੋਵੇਗਾ।
ਹੋਰ ਕੀ ਆ, ਤੇ ਪਿਆਰੀ ਲੱਗਦੀ ਆ ਉਹ।
ਬਸ ਆਇਆ ਮੈਂ, 10 ਮਿੰਟਾਂ 'ਚ ਆਇਆ। ਰੁਕ ਜਾ ਭੈਣੇ, ਰੁਕ ਜਾ,
ਹਾਏ ਵੀਰੇ ਤੂੰ ਆ ਗਿਆ।
ਰੁਕ ਜਾ ਭੈਣੇ, ਮੈਨੂੰ ਪਤਾ ਤੈਨੂੰ ਘਰਦਿਆਂ ਦਾ ਤਾਂ ਪਤਾ ਹੀ ਆ, ਆਪਣਿਆਂ ਦਾ।
ਇੱਕ ਪਾਸੇ ਕਰ ਲੈ ਵੀਰੇ, ਗੱਡੀਆਂ ਆਉਂਦੀਆਂ ਪਿੱਛੇ, ਗੱਡੀਆਂ ਆਉਂਦੀਆਂ, ਇੱਕ ਪਾਸੇ ਸਕੂਟਰੀ ਲਾ ਲੈ ਵੀਰੇ।
ਨਾ, ਕੋਈ ਨਾ ਭੈਣੇ, ਨਾ ਲੈ,
ਤੈਨੂੰ ਵੀਰੇ ਤਾਈ ਬੋਲੂ, ਤੂੰ ਮੇਰੇ ਪਿੱਛੇ ਆਉਣਾ ਨਹੀਂ ਸੀਗਾ।
ਮੈਂ ਤਾਂ ਬਹਾਨਾ ਲਾ ਕੇ ਆਇਆ ਹੂੰ। ਤੂੰ ਮੇਰੇ ਰੱਖੜੀ ਬੰਨ੍ਹ ਦੇ ਭੈਣੇ, ਮੈਂ ਤਾਂ ਬੜੇ ਚਾਅ ਨਾਲ ਤੇਰੇ ਤੋਂ ਰੱਖੜੀ ਬਣਾਉਣ ਨੂੰ ਕਹਿੰਦਾ ਸੀ।
ਹਾਏ ਵੀਰੇ ਤੇਰੇ ਗਾਲਾਂ ਨਾ ਪੈ ਜਾਣ, ਤਾਈ ਤਾਂ ਇੰਨਾ ਬੋਲਦੀ ਸੀ।
ਉਹ ਮੈਂ ਕਹਿ ਕੇ ਆਇਆ ਵੀ, ਮੈਂ ਕਿਹਾ ਮੇਰੇ ਦਰਦ ਜਿਹਾ ਹੁੰਦਾ। ਬੰਨ੍ਹ ਦੇ ਭੈਣੇ।
ਵੀ ਮੇਰੇ ਕੋਲ ਮਠਿਆਈ ਤਾਂ ਮੇਰੇ ਕੋਲ ਹੈ ਨਹੀਂ, ਡੱਬਾ ਤਾਂ ਮੈਂ ਉੱਥੇ ਹੀ ਰੱਖਿਆ ਈ।
ਕੋਈ ਨਾ,
ਫਿਰ ਤੇਰਾ ਮੂੰਹ ਮਿੱਠਾ ਕਿਵੇਂ ਕਰਾਊਂ ਮੈਂ?
ਕੋਈ ਨਾ, ਮੈਂ ਕਰ ਲੂੰ ਮੂੰਹ ਮਿੱਠਾ।
ਦੇਖੀ ਵੀਰੇ ਮੈਨੂੰ ਤਾਈ ਕਿੰਨਾ ਬੋਲਦੀ ਹੈ, ਮੈਂ ਕਿੰਨੇ ਆਸ ਨਾਲ ਆਈ ਸੀ।
ਤੂੰ ਰੋ ਨਾ ਭੈਣੇ, ਕੋਈ ਨਾ, ਰੋ ਨਾ। ਦੇਖ ਲੈ, ਤੂੰ ਰਹਿੰਦੀ ਨਹੀਂ ਹੁਣ ਮੇਰੇ ਕਹਿਣ ਤੇ। ਤੇ ਗੱਲ ਸੁਣ ਆ ਲੈ।
ਨਾ ਵੀਰੇ ਮੈਂ ਕੁਛ ਲੈਣਾ ਨਹੀਂ, ਮੈਂ ਪੈਸੇ ਲੈਣ ਨਹੀਂ ਆਈ।
ਨਹੀਂ ਲੈਣ ਦੇਣ ਦਾ ਥੋੜਾ ਹੁੰਦਾ ਇਹ।
ਮੇਰੀ ਗੱਲ ਸੁਣ ਵੀਰੇ, ਮੈਂ ਪੈਸੇ ਲੈਣ ਨਹੀਂ, ਮੈਂ ਤਾਂ ਪਿਆਰ ਨਾਲ ਆਈ ਸੀ ਤੁਹਾਡੇ ਕੋਲੇ।
ਓਏ ਪੈਸੇ ਪੂਸੇ ਕਿਹੜਾ, ਮੈਂ ਕਿਹੜਾ ਤੈਨੂੰ ਬਾਹਲੇ ਦੇਣੇ ਆ।
ਮੈਨੂੰ ਤਾਂ ਐਂ ਸੀ ਕਹਿੰਦੇ ਭਰਾਵਾਂ ਦੇ ਰੱਖੜੀ ਬੰਨ ਕੇ ਆਵਾਂ।
ਲੈ ਮੈਂ ਤੂੰ ਦੇਖ ਲੈ ਫਿਰ, ਇਹ ਪਿਆਰ ਹੀ ਹੁੰਦਾ ਇਹ ਰੱਖ।
ਵੀਰੇ ਮੈਂ ਨਹੀਂ ਲੈਣੇ ਪੈਸੇ, ਨਹੀਂ ਵੀਰੇ ਮੈਂ ਪੈਸੇ ਨਹੀਂ ਲੈਣੇ, ਮੈਂ ਤਾਂ ਪਿਆਰ ਨਾਲ ਰੱਖੜੀ ਬੰਨਣ ਆਈ ਸੀ। ਤੇਰੇ ਗਾਲਾਂ ਪੈਣਗੀਆਂ ਤਾਈ ਤੋਂ ਨਾਲੇ ਵੀਰੇ।
ਕੋਈ ਨਾ, ਮੇਰੇ ਰੱਖੇ ਹੋਏ ਸੀ, ਮੈਨੂੰ ਪਤਾ ਸੀ ਤੂੰ ਆਏਂਗੀ। ਨਾ ਕੋਈ ਨਾ,
ਹਾਏ ਵੀਰੇ ਤੂੰ ਮੇਰਾ ਕਿੰਨਾ ਕਰਦਾ, ਤੇ ਦੂਜਾ ਵੀਰਾ ਵੀ ਮੇਰਾ ਜਮਾ ਨਹੀਂ ਕਰਦਾ।
ਨਾ ਕੋਈ ਨਾ, ਕੋਈ ਨਾ, ਉਹ ਵੀ ਕਰਦਾ ਬਸ, ਤੈਨੂੰ ਪਤਾ ਉਹ ਚੱਕ ਚ ਆ ਜਾਂਦਾ। ਮੰਮੀ ਆਪਣੀ ਹੈ ਜੀ ਪਹਿਲਾਂ ਦੀ। ਆ ਜਾ, ਮੈਂ ਤੈਨੂੰ ਤਾਰਿਆ ਵਾ, ਆ ਜਾ।
ਨਾ ਵੀਰੇ ਤਾਈ ਗੁੱਸੇ ਹੋਊ ਜੇ ਕਿਸੇ ਨੇ ਦੱਸਤਾ।
ਓਏ ਨਹੀਂ, ਮੈਂ ਕਹਿ ਕੇ ਆਇਆ, ਮੈਂ ਕਿਹਾ ਮੈਂ ਜਾਨਾ ਮੈਂ ਮਾੜਾ ਜਿਹਾ, ਕੋਈ ਨਹੀਂ ਦੱਸਦਾ, ਆ ਜਾ ਬਹਿ ਜਾ।
ਚੰਗਾ ਵੀਰੇ ਤੇ ਰੱਖੜੀ ਵੀ ਬਣਾ ਗਿਆ ਹਨਾ, ਨਾਲੇ ਤੂੰ ਮੈਨੂੰ ਮਿਲ ਗਿਆ। ਚੱਲ ਵੀਰੇ ਵਧੀਆ ਹੋ ਗਿਆ ਵੀਰੇ, ਮੈਂ ਹੁਣ ਗਾਹਾਂ ਤੋਂ ਨਹੀਂ ਆਇਆ ਕਰਨਾ।
ਗਾਹਾਂ।
ਮੰਮੀ, ਤੁਸੀਂ ਇੱਥੇ ਬੈਠੇ ਹੋ?
ਹਾਂ, ਆ ਗਈ?
ਹਾਂਜੀ ਮੰਮੀ, ਅੱਜ ਐਤਕੀ ਨਾ ਮੇਰੇ ਉਹਨਾਂ ਨੇ ਬਹੁਤ ਮਾਣ ਤਾਨ ਕੀਤਾ, ਮੈਨੂੰ 1000 ਰੁਪਇਆ ਦਿੱਤਾ।
ਮੈਨੂੰ ਪਤਾ ਜਿਹੜਾ ਉਹਨਾਂ ਨੇ ਮਾਨ ਤਾਨ ਕੀਤਾ ਹੈ, ਉਹ ਕਿੱਥੇ ਦੇਣ ਵਾਲੇ?
ਆਹ ਤੇ ਮੈਨੂੰ 1000 ਰੁਪਇਆ ਦੇ ਕੇ ਗਿਆ ਵੀਰਾ।
ਇੱਥੋਂ ਹੀ ਲੈ ਗਈ ਹੋਵੇਂਗੀ।
ਹਾਏ ਮੰਮੀ, ਇੱਥੋਂ ਕਿੱਥੋਂ ਲੈ ਗਈ? ਮੈਂ ਤਾਂ ਇੱਥੋਂ ਆ ਉੱਥੋਂ ਮੈਨੂੰ ਦਿੱਤਾ ਵੀਰੇ ਨੇ। ਮੈਨੂੰ ਤਾਈ ਨੇ ਰੋਟੀ ਵੀ ਬਹੁਤ ਵਧੀਆ ਖਵਾਈ ਐ ਐਤਕੀ।
ਹਾਂ, ਭੁੱਖੀ ਗਈ ਸੀ, ਭੁੱਖੀ ਆਈ ਹੋਵੇਂਗੀ।
ਨਹੀਂ ਮੰਮੀ, ਰੋਟੀ ਬਹੁਤ ਵਧੀਆ ਬਣਾਈ ਤਾਈ ਨੇ। ਤਾਈ ਨੇ ਮੇਰੇ ਵਾਸਤੇ ਖੀਰ ਵੀ ਬਣਾਈ।
ਮੈਂ ਜਾਣਦੀ ਆ ਉਹਨਾਂ ਨੂੰ।
ਮੰਮੀ, ਮਾਮਾ ਜੀ ਨਹੀਂ ਆਏ ਰੱਖੜੀ ਬਣਾਉਣ? ਫਿਰ ਆ ਗਏ ਸੀ?
ਆ ਗਏ ਸੀ, ਫਿਰ ਦਾਲ ਸਬਜ਼ੀ ਬਣੀ ਪਈ ਸੀ, ਫਿਰ ਮੈਂ ਗੁਆਂਢਣ ਸੱਦੀ ਰੋਟੀ ਪਕਾਉਣ ਨੂੰ। ਮੈਂ ਗੱਲਾਂ ਮਾਰਾਂ ਕਿ ਰੋਟੀਆਂ ਪਕਾਵਾਂ?
ਰੱਖੜੀ ਬਣਾ ਕੇ ਫਿਰ?
ਰੱਖੜੀ ਬਣਾ ਕੇ 11,000 ਰੁਪਈਆ ਦਿੱਤਾ ਮੇਰੇ ਭਾਈ ਨੇ।
ਮੰਮੀ, ਉਹ ਤਾਂ ਨਾ ਇੱਕ ਤੁਹਾਡਾ ਸਕਾ ਭਾਈ ਆ, ਇੱਕ ਉਹ ਹੈ ਤਕੜੇ ਆ।
ਭਾਈ ਤੂੰ ਹੁਣ ਜਾਣਾ ਛੱਡ ਦੇ, ਇੱਕ ਵਾਰ ਬੇਇੱਜ਼ਤੀ ਕਰਾਈ, ਦੋ ਵਾਰ ਕਰਾਈ, ਹਟਦੀ ਨਹੀਂ ਜਾਣੋ। ਤਾਏ ਦੇ ਮੁੰਡੇ ਤਾਂ ਊਈਂ ਸ਼ੱਕਾਂ ਤਾਂ ਆਪਦੇ ਮਾਂ ਦੇ ਜਾਈ ਪੂਰਦੇ ਨੇ, ਮਾਂ ਦੇ ਜਾਈ ਪਿਆਰ ਕਰਦੇ ਨੇ, ਉਹੀ ਉਡੀਕਦੇ ਨੇ। ਉਹ ਤੂੰ ਆਪੇ ਹੀ ਵਗ ਜਾਂਦੀ ਐ।
ਮੰਮੀ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਮੈਂ ਆਪ ਹੀ ਚਲੀ ਜਾਂਦੀ ਹਾਂ। ਮੈਨੂੰ ਕਦੇ ਤਾਈ ਨੇ ਫੋਨ ਹੀ ਨਹੀਂ ਕੀਤਾ ਵੀ ਰੱਖੜੀ ਬੰਨ ਜਾ।
ਇਹ ਭਾਈ ਨਾਲ ਖੜਦੇ ਨੇ, ਉਹੀ ਠੀਕ ਹੁੰਦੇ ਨੇ।
ਹਾਂ ਮੰਮੀ, ਇਹ ਤਾਂ ਤੁਹਾਡੀ ਗੱਲ ਸਹੀ ਆ।
Rupinder ਜੀ।
ਮੰਮੀ, ਤਾਏ ਦੇ ਮੁੰਡੇ ਦਾ ਫੋਨ ਆ ਗਿਆ ਉਹਦੇ ਵਿਚਾਰੇ ਦਾ। ਹੈਲੋ।
ਹੈਲੋ।
ਹਾਂ ਵੀਰੇ।
ਹਾਂ ਭੈਣੇ, ਪਹੁੰਚ ਗਈ ਸੀ ਤੂੰ?
ਹਾਂ ਹਾਂ ਵੀਰੇ, ਮੈਂ ਹੁਣੇ ਪਹੁੰਚੀ ਆ, ਮੈਨੂੰ 10 ਕੁ ਮਿੰਟ ਹੀ ਹੋਏ ਆ, ਮੰਮੀ ਕੋਲੇ ਬੈਠੀ ਸੀ ਮੈਂ ਹਜੇ।
ਅੱਛਾ, ਟਾਈਮ ਨਾਲ ਹੀ ਮਿਲ ਗਈ ਸੀ ਨਾ ਬੱਸ?
ਹਾਂ ਹਾਂ ਵੀਰੇ, ਜਦੀ ਮੈਨੂੰ ਬੱਸ ਮਿਲ, ਤੂੰ ਮੈਨੂੰ ਜਦੋਂ ਛੱਡ ਗਿਆ ਨਾ, ਜਦੀ ਮੈਨੂੰ 10 ਮਿੰਟਾਂ ਬਾਅਦ ਹੀ ਬੱਸ ਮਿਲ ਗਈ। ਤੂੰ ਜਦੋਂ ਵੀਰੇ ਘਰੇ ਗਿਆ ਤੇ ਮੈਨੂੰ ਪਤਾ ਤਾਂ ਨਹੀਂ ਲੱਗਿਆ ਤਾਈ ਨੂੰ ਵੀ ਤੂੰ ਰੱਖੜੀ ਬਣਾ ਕੇ ਆਇਆ? ਉਹ ਤਾਂ ਤੈਨੂੰ ਦੱਸ ਗਈ ਖੁਦ ਰੱਖੜੀ ਤੇ ਤਾਈ ਨੂੰ।
ਉਹ ਨਾ ਨਾ, ਮੈਂ ਪਿੱਛੇ ਜਿਹੇ ਕਰ ਲਿਆ ਸੀ ਬਸ, ਮੈਂ ਕਿਹਾ ਆ ਕੇ ਮੈਂ ਢਿੱਲਾ ਜਿਹਾ, ਡਾਕਟਰ ਨੇ ਕਿਹਾ ਵੀ ਸੌਣਾ, ਮੈਂ ਤਾਂ ਪੈ ਗਿਆ ਸੀ ਚੁੱਪ ਕਰਕੇ ਹੁਣ ਉੱਠੀ।
ਹਾਂ ਠੀਕ। ਪਰ ਵੀਰੇ, ਹੁਣ ਮੈਂ ਨਹੀਂ ਆਇਆ ਕਰਨਾ, ਮੈਨੂੰ ਤਾਈ ਬਹੁਤ ਬੋਲਦੀ ਆ।
ਤੂੰ ਟੈਨਸ਼ਨ ਨਾ ਲੈ ਭੈਣੇ, ਤੇਰਾ ਭਰਾ ਹੈਗਾ ਨਾ, ਮੈਂ ਆਇਆ ਕਰੂੰ। ਕੋਈ ਨਾ, ਤੂੰ ਮੈਨੂੰ ਇੱਕ ਫੋਨ ਮਾਰੀ, ਮੈਂ ਨਾਲ ਹੀ ਉੱਡਿਆ ਆਇਆ ਕਰਨਾ।
ਹਾਂ ਵੀਰੇ, ਤੂੰ ਮੈਨੂੰ ਸਹੁਰੀਆਂ ਆ ਕੇ ਨਾ ਇੱਥੇ ਰੱਖੜੀ ਬਣਾ ਜਿਆ ਕਰੀ ਚੰਗਾ, ਮੈਂ ਹੁਣ ਇੱਥੇ ਨਹੀਂ ਆਇਆ ਕਰਨਾ।
ਹਾਂ ਹਾਂ, ਸ਼ਗਨ ਦਿਆ ਕਰੂੰ ਭੈਣੇ, ਮੈਂ ਆਇਆ ਕਰੂੰ ਤੇ ਰੱਖੜੀ ਨਾ ਬਣਾਈ ਫਿਰ ਕੀ ਫਾਇਦਾ ਰੱਖੜੀਆਂ ਦਾ ਮੇਰਾ।
ਨਾ ਵੀਰੇ, ਮੈਨੂੰ ਸ਼ਗਨ ਦੀ ਲੋੜ ਨਹੀਂ ਹੈਗੀ, ਬਸ ਤੂੰ ਮੈਨੂੰ ਆ ਕੇ ਮਿਲ ਹੀ ਜਾਇਆ ਕਰ। ਮੈਂ ਨਾ ਇਹਨਾਂ ਨੇ ਮੇਰਾ ਭਰਾ ਦਾ ਜਿਹੜਾ ਹੁੰਦਾ ਨਾ ਖੁਸ਼ੀ ਮੈਨੂੰ ਮਿਲ ਜਾਂਦੀ ਵੀ ਹਾਂ ਮੇਰਾ ਵੀ ਭਰਾ ਹੈਗਾ ਵਾ।
ਤੂੰ ਭੈਣੇ ਬਸ ਇੱਕ ਫੋਨ ਕਰਦੀ, ਨਾਲ ਹੀ ਪਹੁੰਚ ਜਾ ਕਰਨਾ ਮੈਂ।
ਹਾਂ ਠੀਕ ਆ ਵੀਰੇ, ਚੰਗਾ।
ਚੰਗਾ ਭੈਣੇ, ਰੋਟੀ ਪਾਣੀ ਖਾ ਲਿਆ ਸੀ ਤੂੰ?
ਹਾਂ ਬਸ ਵੀਰੇ, ਹੁਣ ਖਾਣ ਲੱਗੀ ਆ ਮੈਂ।
ਨਹੀਂ, ਆਪਣੇ ਇੱਥੇ ਖਾ ਲਿਆ ਸੀ? ਮੈਨੂੰ ਤਾਂ ਲੱਗਿਆ ਹੁਣ ਤੁਰ ਪਈ ਆ।
ਨਹੀਂ ਵੀਰੇ, ਮੈਨੂੰ ਤਾਈ ਨੇ ਕੁਛ ਖਵਾਇਆ ਹੀ ਨਹੀਂ, ਤਾਈ ਨੇ ਚਾਹ ਵੀ ਨਹੀਂ ਪਿਆਈ। ਤਾਈ ਤੇ ਜਦੋਂ ਮੈਂ ਆਈ ਜਦੀ ਮੇਰੇ ਮਗਰ ਪੈਣ ਲੱਗ ਗਈ, ਤਾਈ ਤੇ ਜਦੀ ਮੈਨੂੰ ਕਲੈਣੀ ਕਲੈਣੀ ਕਹਿਣ ਲੱਗ ਗਈ।
ਹੈ ਕਮਲੀ, ਉਹ ਮੈਨੂੰ ਦੱਸਦੀ, ਮੈਂ ਤੈਨੂੰ ਉੱਥੋਂ ਖਵਾ ਦਿੰਦਾ, ਤੂੰ ਭੁੱਖੀ ਆਈ ਸੀ, ਮੈਨੂੰ ਪਤਾ ਸੀ ਤੇਰਾ।
ਬਸ ਵੀਰੇ, ਜਿਨ੍ਹਾਂ ਦੇ ਮਾਂ ਪਿਓ ਨਾ ਹੋਣ ਜਾਂ ਭਾਈ ਨਾ ਹੋਵੇ, ਉਹਨਾਂ ਦਾ ਕਾਹਦੇ ਪੇਕੇ ਹੁੰਦੇ ਨੇ।
ਤੂੰ ਫੇਰ ਰੋਣ ਲੱਗ ਗਈ ਨਾ, ਚੁੱਪ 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 ਕਰਦਾ ਬਸ ਤੂੰ।
ਚੰਗਾ ਵੀਰੇ।
ਨਾ ਬਸ।
ਚੰਗਾ ਵੀਰੇ, ਠੀਕ ਆ।
ਹਾਂ ਹਾਂ, ਠੀਕ ਆ।
ਓਕੇ ਵੀਰੇ। ਮੰਮੀ ਨਹੀਂ ਯਾਰ, ਮੇਰੇ ਤਾਏ ਦੇ ਮੁੰਡੇ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਮੈਂ ਇੱਥੇ ਰੱਖੜੀ ਬਣਾਉਣ ਆਇਆ ਕਰੂੰਗਾ।
ਚੱਲ ਆ ਜਾ ਕਰੂ, ਠੀਕ ਹੈ, ਹੁਣ ਉੱਥੇ ਨਹੀਂ ਜਾਣਾ।
ਹਾਂ, ਉੱਥੇ ਨਹੀਂ ਮੈਂ ਹੁਣ ਜਾਂਦੀ ਹੈਗੀ। ਪਰ ਮੰਮੀ ਇਹ ਗੱਲ ਨਹੀਂ ਹੈਗੀ, ਚਲੋ ਇਹ ਤਾਂ ਮੰਨਦੇ ਆ ਵੀ ਜਿਹੜੇ ਸਕੇ ਹੁੰਦੇ ਆ ਉਹੀ ਆਪਾਂ ਨੂੰ ਉਡੀਕਦੇ ਆ ਭੈਣਾਂ ਨੂੰ, ਪਰ ਬਹੁਤ ਤਾਇਆ ਚਾਚੇ ਦੇ ਮੁੰਡੇ ਵੀ ਬਹੁਤ ਪਿਆਰ ਕਰਦੇ ਆ ਤਾਇਆ ਚਾਚੇ ਦੀਆਂ ਕੁੜੀਆਂ ਦੇ। ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਕੋਈ ਕੋਈ ਹੁੰਦਾ। ਜਿਵੇਂ ਹੁਣ ਮੇਰੀ ਤਾਈ ਦਾ ਸੁਭਾਅ ਹੈ ਜਿਹਾ, ਤਾਏ ਦਾ ਇੱਕ ਮੁੰਡਾ ਤਾਂ ਹੁਣ ਮੇਰੇ ਤਾਈ ਦੇ ਮਗਰ ਲੱਗ ਜਾਂਦਾ, ਇੱਕ ਮੁੰਡਾ ਕਿੰਨਾ ਚੰਗਾ ਵਾ। ਸਾਰੇ ਵੀ ਖਰਾਬ ਨਹੀਂ ਹੁੰਦੇ, ਪਰ ਇਹ ਆ ਬਹੁਤ ਹੁੰਦੇ ਵੀ ਆ, ਪਰ ਪ੍ਰਮਾਤਮਾ ਹਰੇਕ ਨੂੰ ਉਹਦਾ ਨਾ ਭਰਾ ਜ਼ਰੂਰ ਦੇਵੇ।
ਹੋਰ।